ਉੱਤਰੀ ਰੇਲਵੇ ਨੇ ਕਟਰਾ ਅਤੇ ਸ੍ਰੀਨਗਰ ਵਿਚਾਲੇ ਵੰਦੇ ਭਾਰਤ ਰੇਲ ਗੱਡੀਆਂ ਨਾਲ ਵਪਾਰਕ ਸੰਚਾਲਨ ਸ਼ੁਰੂ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਛੇ ਜੂਨ ਨੂੰ ਕਟਰਾ ਤੋਂ ਹਰੀ ਝੰਡੀ ਦਿਖਾ ਕੇ ਵੰਦੇ ਭਾਰਤ ਰੇਲ ਗੱਡੀ ਨੂੰ ਰਵਾਨਾ ਕੀਤਾ ਸੀ। ਇਹ ਰੇਲ ਗੱਡੀ ਕਸ਼ਮੀਰ ਨੂੰ ਦੇਸ਼ ਦੇ ਬਾਕੀ ਹਿੱਸਿਆਂ ਨਾਲ ਜੋੜਦੀ ਏ। ਕਟਰਾ ਤੋਂ ਬਾਰਾਮੁੱਲਾ ਜਾਂ ਇਸ ਦੀ ਵਾਪਸੀ ਵਾਲੀਆਂ ਰੇਲ ਗੱਡੀਆਂ ਵਿੱਚ ਸਵਾਰ ਯਾਤਰੀਆਂ ਨੇ ਵੰਦੇ ਭਾਰਤ ਦੇ ਚੱਲਣ ਤੇ ਖੁਸ਼ੀ ਅਤੇ ਉਤਸ਼ਾਹ ਜ਼ਾਹਰ ਕੀਤਾ। ਕਈ ਯਾਤਰੀਆਂ ਨੇ ਕਿਹਾ ਕਿ ਰੇਲ ਰਾਹੀਂ ਕਸ਼ਮੀਰ ਦੀ ਯਾਤਰਾ ਕਰਨ ਦੇ ਮੌਕੇ ਦੀ ਉਹ ਬੇਸਬਰੀ ਨਾਲ ਉਡੀਕ ਕਰਦੇ ਸਨ। ਉੱਤਰੀ ਰੇਲਵੇ ਅਨੁਸਾਰ ਕਟਰਾ ਤੋਂ ਸ੍ਰੀਨਗਰ ਅਤੇ ਸ੍ਰੀਨਗਰ ਤੋਂ ਕਟਰਾ ਆਉਣ ਵਾਲੀਆਂ ਵੰਦੇ ਭਾਰਤ ਰੇਲ ਗੱਡੀਆਂ ਦੀਆਂ ਸੀਟਾਂ ਇਹਨਾਂ ਦੇ ਉਦਘਾਟਨ ਦੇ ਕੁਝ ਘੰਟਿਆਂ ਬਾਅਦ ਹੀ ਬੁੱਕ ਹੋ ਗਈਆਂ ਸਨ। ਪਹਿਲੇ ਦਿਨ ਕੱਲ ਇਹਨਾਂ ਰੇਲ ਗੱਡੀਆਂ ਨੇ ਚਾਰ ਫੇਰੇ ਲਗਾਏ। ਇਹਨਾਂ ਗੱਡੀਆਂ ਵਿੱਚ ਚੇਅਰ ਕਾਰ ਅਤੇ ਐਗਜ਼ੀਕਿਊਟਿਵ ਕਲਾਸ ਦੀਆਂ ਦੋ ਸ਼੍ਰੇਣੀਆਂ ਨੇ। ਚੇਅਰ ਕਾਰ ਦੀ ਟਿਕਟ ਸੱਤ ਸੌ ਪੰਦਰਾਂ ਰੁਪਏ ਅਤੇ ਐਗਜ਼ੀਕਿਊਟਿਵ ਸ਼੍ਰੇਣੀ ਦੀ ਸੀਟ ਲਈ ਟਿਕਟ ਦਾ ਮੁੱਲ ਇੱਕ ਹਜ਼ਾਰ ਤਿੰਨ ਸੌ ਵੀਹ ਰੁਪਏ ਪ੍ਰਤੀ ਯਾਤਰੀ ਏ।